ਕੌਣ ਬਣੂਗਾ ਪੁੱਛਦੀ ਸਰਕਾਰਾਂ ਨੂੰ ਮੈਂ, ਕਿਉਂਕਿ ਇੰਨਾ ਜਲੀਲ ਕਰਕੇ ਆਪਾਂ ਬੇਗੁਨਾਹ ਤੋਂ ਉਹ ਉਹਨਾਂ ਨੇ ਕਿਹੜਾ ਕਤਲ ਕੀਤਾ ਸੀ, ਕੀ ਕਰਤਾ ਸੀ? ਇੱਕ ਪ- ਨਜਾਇਜ਼ ਜਿਹੜਾ ਆਪਾਂ ਚੋਰੀ ਦਿੰਦਾ, ਉਹਨੇ ਛਾਣਬੀਣ ਵੀ ਹੋ ਸਕਦੀ ਸੀ। ਕੀ ਨਹੀਂ ਕਰ ਸਕਦੀ ਪੰਜਾਬ ਪੁਲਿਸ? ਛਾਣਬੀਣ ਨਹੀਂ ਕਰਨਾ ਇਹਨਾਂ ਦਾ ਹੱਕ ਬਣਦਾ ਸੀ ਵੀ ਚੋਰੀ ਹੋਈ ਵੀ ਆ ਕਿ ਜਾਂ ਨਹੀਂ ਹੋਈ। ਨਜਾਇਜ਼ ਉਹਨਾਂ ਨੂੰ ਜਲੀਲ ਕਰਕੇ ਨਜਾਇਜ਼ ਉਹਨਾਂ ਦੇ ਹੱਕਦਾਰ ਮੌਤ ਦੇ ਜ਼ਿੰਮੇਵਾਰ ਇਹ ਸਰ- ਸਰਕਾਰਾਂ ਜਿਹੜੀਆਂ ਆਪ ਬਣਦੀਆਂ ਵਾ। ਇਹ ਜੱਜਾਂ ਵਕੀਲਾਂ ਤੱਕ ਜਿੱਥੋਂ ਸਿੱਧਾ ਇਹ ਵੀਡੀਓ ਪਹੁੰਚਦੀ ਵੱਧ ਤੋਂ ਵੱਧ ਜੱਜਾਂ ਨੂੰ ਵੀ ਵਕੀਲਾਂ ਨੂੰ ਮੈਨੂੰ ਬੇਨਤੀ ਆ ਕਿ ਇਹਨਾਂ ਨੂੰ ਪਰਿਵਾਰਾਂ ਨੂੰ ਜਿਹੜਾ ਇਨਸਾਫ ਦਿਵਾਇਆ ਜਾਵੇ। ਇਹਨਾਂ ਜਿਹੜੇ ਬੱਚੇ ਆ ਉਹਨਾਂ ਦਾ ਕੀ ਕਸੂਰ ਆ? ਹੁਣ ਉਹਨਾਂ ਦੇ ਬਾਪ ਦਾ ਜਿਹੜਾ ਪਿਆਰ ਕੌਣ ਦਊਗਾ? ਕੋਈ ਖੜੂਗਾ ਜਿਹੜਾ?
ਦੋ ਚਾਰ ਮੈਂ ਇੱਕ ਮਿੰਟ, ਇੱਕ ਮਿੰਟ,
ਕਿੰਨੇ ਵੀਡੀਓ ਬਣਾਈ ਹੈ ਨਾ ਜੀ, ਬੋਲ ਰਿਹਾ ਇਹਨਾਂ ਦਾ ਬੇਟਾ ਇੱਕ ਚੁੱਪ ਕਰਕੇ ਬੈਠਾ,
ਹਾਂਜੀ ਹਾਂਜੀ
ਮੈਂ ਦੋ ਚਾਰ, ਬਾਈ ਜੀ ਪਿੱਛੇ ਹੋ ਜਾਓ ਥੋੜਾ ਜਿਹਾ।
ਇੱਕ ਕਿਹੜਾ ਬੋਲ ਰਿਹਾ ਉਹ ਇਹਨਾਂ ਦਾ ਬੇਟਾ।
ਮੈਂ ਦੋ ਚਾਰ, ਤੁਸੀਂ ਸਾਰਿਆਂ ਨੇ ਹੱਥ ਖੜੇ ਕਰਕੇ ਮੇਰੇ ਨਾਲ ਪਿੱਛੇ ਤੁਸੀਂ ਪੁਲਿਸ ਪ੍ਰਸ਼ਾਸਨ ਦਾ ਪਿੱਟ ਸਿਆਪਾ ਕਰਨਾ ਹੈ, ਕਿਉਂਕਿ ਐਦਾਂ ਐਦਾਂ ਲੋਲੀਪੌਪ ਦੇਣ ਨਾਲ
ਕੋਈ ਗੱਲ ਨਹੀਂ ਜੀ, ਅਸੀਂ ਨਾਲ ਆ ਤੁਹਾਡੇ ਜਥੇਬੰਦੀ ਤੁਹਾਡੇ ਸਾਥ ਦੇਵਾਂਗੇ, ਤੁਹਾਡੇ ਨਾਲ
ਇਹ ਭੈਣ ਹੈ।
ਜਾਂ ਹਫ਼ਤੇ ਹਫ਼ਤੇ ਦੇ ਟਾਈਮ ਦੇਣ ਨਾਲ। ਮੈਂ ਮੈਂ ਬੁਲਾ ਦਿੰਦਾ ਜੀ, ਮੈਂ ਬੁਲਾ ਦਿੰਦਾ,
ਸਾਨੂੰ ਵੀ ਦੁੱਖ ਆ, ਠੀਕ ਹੈ? ਫਿਕਰ ਨਹੀਂ ਕਰਨਾ, ਅਸੀਂ ਨਾਲ ਆ ਤੇਰੇ, ਠੀਕ ਹੈ?
ਪ੍ਰਧਾਨ ਜੀ ਬੁਲਾ ਦਿੰਦੇ ਆ, ਕੋਈ ਨਾ। ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਪੁਲਿਸ ਪ੍ਰਸ਼ਾਸਨ ਮੁਰਦਾਬਾਦ,
ਸਾਰੇ ਨਾਲ ਆ ਤੇਰੇ, ਆਪਾਂ ਉਹਨਾਂ ਦਾ ਹੱਕ ਦਵਾ ਕੇ ਰਹਾਂਗੇ, ਠੀਕ ਆ?
ਇੱਥੋਂ ਦਾ ਸਿਵਲ ਪ੍ਰਸ਼ਾਸਨ ਮੁਰਦਾਬਾਦ,
ਸਾਰੇ ਨਾਲ ਆ ਤੇਰੇ।
ਇੱਥੋਂ ਦਾ ਡੀਐਸਪੀ ਮੁਰਦਾਬਾਦ, ਇੱਥੋਂ ਦਾ ਐਸਐਚਓ ਮੁਰਦਾਬਾਦ, ਭਗਵੰਤ ਸਰਕਾਰ ਮੁਰਦਾਬਾਦ, ਇੱਥੋਂ ਦਾ ਐਮਐਲਏ ਮੁਰਦਾਬਾਦ, ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਸਿਵਲ ਪ੍ਰਸ਼ਾਸਨ ਮੁਰਦਾਬਾਦ। ਔਰ ਮੈਂ ਇੱਕ ਬੇਨਤੀ ਕਰਦਾ ਸਾਥੀਓ, ਫਿਰ ਬੈਠ ਜਾਓ, ਪਿੱਛੇ ਨਾ ਖੜੋ, ਬੈਠ ਜਾਓ। ਸਟੇਜ ਸੈਕਟਰੀ ਸਾਹਿਬ ਕੱਲੇ ਸਟੇਜ ਚਲਾਉਣਗੇ। ਸਾਰਿਆਂ ਨੂੰ ਵਾਇਆ ਪ੍ਰੋਗਰਾਮ ਲਿਸਟਾਂ ਬਣੀਆਂ ਹੋਈਆਂ, ਸਾਰਿਆਂ ਨੂੰ ਪ੍ਰੋਗਰਾਮ ਮਿਲਣਾ। ਮੈਂ ਇੱਥੋਂ ਦੇ ਸਿਵਲ ਤੇ ਪੁਲਿਸ ਪ੍ਰਸ਼ਾਸਨ ਨੂੰ ਜਿਹੜੀ ਬੇਨਤੀ ਕਰਨੀ ਚਾਹੁੰਦਾ ਵੀ ਤੁਸੀਂ ਐਦਾਂ ਐਦਾਂ ਆ ਕੇ ਪਬਲਿਕ ਦੇ ਵਿੱਚ ਨਾ ਵੜਿਆ ਕਰੋ। ਕਮੇਟੀ ਹੈ, ਕਮੇਟੀ ਗੱਲ ਕਰੇ, ਐਸਸੀ ਕਮਿਸ਼ਨ ਦੇ ਮੈਂਬਰ ਸਾਹਿਬਾਨ ਨਾਲ ਸੀ ਉਹ ਪਰਿਵਾਰ ਮਿਲੇ।
ਦੇਖ ਸਕਦੇ ਹੋ, ਪਰਿਵਾਰ ਨਾਲ ਦੁੱਖ ਸਾਂਝਾ ਕੀਤਾ ਜਾ ਰਿਹਾ। ਤਰਨਾ ਦਲ ਮਨਪ੍ਰੀਤ ਕੌਰ ਜੀ ਖਾਲਸਾ।
ਔਰ ਦੂਸਰਾ ਔਰ ਔਰ ਦੂਸਰਾ ਕਈ ਵਾਰ ਸਾਰੇ ਤਰ੍ਹਾਂ ਦੇ ਲੋਕ ਹੁੰਦੇ ਆ ਇੱਥੇ, ਧਰਨੇ ਨੂੰ ਤਾਲਮੇਲ ਕਰਨ ਦਾ ਸਿਸਟਮ ਬਣ ਜਾਂਦਾ ਹੈ। ਤੇ ਮੇਰੀ ਬੇਨਤੀ ਹੈ ਕਿ ਤਰੀਕੇ ਨਾਲ ਆ ਕੇ ਇੱਥੇ ਵੜਨ, ਜਿਹੜੀ ਆਪਣੀ ਗੱਲਬਾਤ ਆ ਉਹ ਚੁਣੇ ਹੋਏ ਨੁਮਾਇੰਦਿਆਂ ਨਾਲ ਹੀ ਕੀਤੀ ਜਾਵੇ। ਤੇ ਫਿਰ ਮੈਂ ਦੋ ਨਾਰੇ ਲਾ ਕੇ ਆਪਦਾ ਸਟਾਮ ਲਊਂਗਾ। ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਸਿਵਲ ਪ੍ਰਸ਼ਾਸਨ ਮੁਰਦਾਬਾਦ।
ਹਾਂ ਭਾਈ, ਕੀ ਗੱਲਬਾਤ ਹੋਈ ਤੀ ਫਿਰ ਇਹ
ਅਜੇ ਕੋਈ ਪਤਾ ਨਹੀਂ
ਹੈ ਭਾਈ?
ਪਤਾ ਨਹੀਂ ਜੀ ਕਿਸੇ ਗੱਲ ਦਾ।
ਅੱਛਾ, ਹੁਣ ਕੀ ਚਾਹੁੰਦੇ ਫਿਰ ਤੁਸੀਂ?
ਇਨਸਾਫ ਚਾਹੀਦਾ ਜੀ, ਸਾਨੂੰ ਇਨਸਾਫ ਮਿਲ
ਉਹਨਾਂ ਦੀ ਕਾਰਵਾਈ ਸਟੇਜ ਸੈਕਟਰੀ ਸਾਹਿਬ ਬੇਨਤੀ ਕਰਦਾ।
ਠੀਕ ਹੈ ਭਾਈ। ਹਾਂ ਮਾਤਾ, ਕਰੋ ਗੱਲ।
ਕੋਈ ਗੱਲ ਨਹੀਂ, ਅਸੀਂ ਨਾਲ ਖੜੇ ਆ।
ਅਸੀਂ ਸਾਰਿਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਆਪਣੀਆਂ ਆਪਣੀਆਂ ਸੀਟਾਂ ਤੇ ਜਾ ਕੇ ਬੈਠੋ।
ਸਾਰਾ ਗੱਲਬਾਤ ਸਾਡਾ ਸਾਰਾ ਇਨਸਾਫ ਅਸੀਂ ਜ਼ਰੂਰ ਦਵਾਵਾਂਗੇ।
ਐਦਾਂ ਚੰਗਾ ਨਹੀਂ ਲੱਗਦਾ ਵੀ ਸਾਰੇ ਜਣੇ ਖੜੇ ਨੇ, ਤੁਸੀਂ ਕੀ ਰੌਲਾ ਪੈਣਾ, ਕੀ ਗੱਲਬਾਤ ਹੋ ਗਈ ਆ।
ਨਾਲ ਖੜੋ, ਸਾਨੂੰ ਲੋੜ
ਬਾਈ ਜਿੱਥੇ ਆ
ਸਾਥ ਕਰਨਾ ਪੈਣਾ।
ਕੀ ਕੀ ਗੱਲਬਾਤ ਹੋਈ ਸੀ ਵੀਰੇ ਫਿਰ?
ਬਾਈ ਯਾਰ, ਉਹਨਾਂ ਨੂੰ ਟੌਰਚਰ ਕਰਿਆ ਗਿਆ ਪੈਂਹਠ ਹਜ਼ਾਰ ਰੁਪਏ ਪਿੱਛੇ।
ਅੱਛਾ।
ਉਹ ਚੋਰੀ ਹੋ ਗਏ ਦੀ, ਡਰਾਈਵਰਾਂ ਦੀ ਹੁੰਦੀ ਰਹਿੰਦੀ ਹੈ।
ਅੱਛਾ,
ਇੱਕ ਦਿਨ ਤਾਂ ਆ ਗਏ ਕੁੱਟੇ, ਘਰੇ ਚੰਗੇ ਭਲੇ ਰਹੇ।
ਠੀਕ ਹੈ। ਤੁਹਾਡੇ ਡੈਡੀ ਤੇ ਉਹ?
ਹਾਂ ਹਾਂ, ਦੂਜਾ ਦਿਨ ਲੰਘਿਆ ਬਾਈ ਕੁੱਟਣ ਤੋਂ ਬਾਅਦ, ਦੂਜਾ ਦਿਨ ਲੰਘਿਆ, ਧਮਕੀਆਂ ਦੇਈ ਗਏ, ਕਦੇ ਗੋਲੀਆਂ ਦਾ ਪਰਚਾ ਉੱਤੇ ਕਦੇ।
ਅੱਛਾ। ਨਹੀਂ, ਉਹਨਾਂ ਨੇ ਤੁਹਾਨੂੰ ਕੋਈ ਫੋਨ ਤੇ ਦੱਸਿਆ ਸੀ ਕੁਛ ਕੋਈ?
ਹਾਂ ਜੀ ਹਾਂ, ਮੈਨੂੰ ਕਹਿੰਦਾ ਪੈਸੇ ਚੋਰੀ ਹੋ ਗਏ। ਮੈਂ ਕਿਹਾ ਕਿਵੇਂ ਮੈਂ ਕਿਹਾ ਕਿਵੇਂ ਹੋ ਜਾਣਗੇ ਪੈਸੇ ਚੋਰੀ, ਵੀ ਤੂੰ ਆਪਦਾ ਦੁਬਾਰੇ ਦੇਖ ਆ।
ਠੀਕ।
ਕਿਉਂ ਸਾਰੀ ਜ਼ਿੰਦਗੀ ਕੰਮ ਕਰਦੇ ਨੂੰ ਹੋ ਗਏ, ਕਦੇ ਅੱਜ ਤੱਕ ਕਦੇ ਇਹ ਜਿਹੀ ਕੋਈ ਗੱਲ ਨਹੀਂ ਹੋਈ, ਸਾਰੀ ਉਮਰ ਮੇਰੇ ਡੈਡੀ ਨੇ ਕੰਮ ਕਰਿਆ। ਉਹ ਜਦੋਂ ਉਰੇ ਲਿਆਂਦਾ ਡੀ ਆਈ, ਉਹ ਪੁਲਿਸ ਵਾਲੇ ਨੇ ਫੋਨ ਕਰਿਆ, ਪਾਤੜਾਂ ਸ਼ਹਿਰ ਦੇ ਹੀ ਆ ਉਹ, ਕਰਿਆ ਉਹਦਾ ਬੰਦਾ।
ਹਾਂਜੀ।
ਉਰੇ ਲਿਆਂਦਾ, ਉਰੇ ਉਹਨਾਂ ਨੇ ਕੁਝ ਨਹੀਂ ਦੱਸਿਆ, ਆ ਕੇ ਕੁੱਟਿਆ। ਦੋਏ ਮੇਰੇ ਜਾਂ ਇੱਕ ਮੇਰਾ ਡੈਡੀ, ਇੱਕ ਮੇਰਾ ਚਾਚਾ ਹੈ, ਇੱਕ ਦੂਜੇ ਨੂੰ ਕੁੱਟੀ ਗਏ, ਕਹਿਣਾ ਵੀ ਤੂੰ ਵੀ ਤੂੰ ਇਹਦਾ ਨਾਂ ਲੈ ਦੇ, ਤੂੰ ਇਹਦਾ ਨਾਂ ਲੈ ਦੇ।
ਆ ਫੜ ਲੈ ਮੜੇ ਤੁਸੀਂ।
ਇਹਨਾਂ ਨੇ ਲਿਆ ਨਹੀਂ ਹੈਗਾ ਜੀ। ਇਹ ਘਰੇ ਆ ਕੇ ਕੁੱਟ ਕੱਟ ਖਾ ਕੇ ਮੇਰੇ ਦਾਦੇ ਹੋਰੀ ਇਹਨਾਂ ਨੂੰ ਛੁਡਾ ਲਿਆ ਜੀ। ਅਗਲੇ ਦਿਨ ਸਵੇਰੇ ਵਧੀਆ ਰਹੇ, ਚੰਗੇ ਭਲੇ ਦੀ ਜੀ। ਇਹ ਧਮਕੀਆਂ ਦੇਣੋਂ ਨਹੀਂ ਹਟੇ ਫੋਨ ਤੇ, ਕਦੇ ਤੁਹਾਡੇ ਤੇ ਗੋਲੀਆਂ ਦਾ ਪਰਚਾ, ਕਦੇ ਤੁਹਾਡੇ ਤੇ ਚਿੱਟੇ ਦਾ ਪਰਚਾ, ਤੁਹਾਨੂੰ ਮਰਵਾ ਦਾਂਗੇ, ਤੁਹਾਨੂੰ ਐਂ ਕਰ ਦਾਂਗੇ, ਐਂ ਕਰੀ ਗਏ ਜੀ ਇਹ।
ਤੁਹਾਡੇ ਡੈਡੀ ਤੇ ਇਹ?
ਹਾਂ ਜੀ ਹਾਂ, ਮੇਰੇ ਡੈਡੀ ਦੀ, ਮੇਰੇ ਦਾ ਘਰੇ ਮੇਰੇ ਦਾ ਘਰੇ
ਹੁਣ ਫਿਰ ਪ੍ਰਸ਼ਾਸਨ ਪਹੁੰਚਿਆ ਇੱਥੇ, ਹੁਣ ਫਿਰ ਕੀ ਗੱਲਬਾਤ ਹੋਈ ਹੈਗੀ?
ਗੱਲਬਾਤ ਹਜੇ ਚੱਲ ਰਹੀ ਹੈ ਜੀ, ਕਹਿੰਦੇ ਫੜ ਰਹੇ ਆ, ਫੜ ਰਹੇ ਆ, ਐਂ ਕਰੀ ਜਾਂਦੇ ਨੇ ਜੀ।
ਇੱਕ ਤੁਹਾਡਾ ਦੂਆ ਚਾਚਾ ਸੀ ਤੁਹਾਡਾ?
ਹਾਂ ਜੀ ਹਾਂ।
ਕੀ ਨਾਮ ਸੀ ਦੋਵਾਂ ਦੇ?
ਇੱਕ ਮੇਰੇ ਮੇਰੇ ਡੈਡੀ ਦਾ ਨਾਮ ਤਾਂ ਦਵਿੰਦਰ ਸਿੰਘ ਆ, ਉਹਦਾ ਨਾਮ ਹਰਪ੍ਰੀਤ ਹੈ ਜਾਂ ਕੁਛ ਨਾਮ ਹੈ ਜੀ।
ਹਰਪ੍ਰੀਤ ਹੈ। ਦੇਖ ਸਕਦੇ ਹੋ ਵੀ ਸਾਹਮਣੇ ਨੌਜਵਾਨ ਖੜਾ, ਇਹਨਾਂ ਦੇ ਡੈਡੀ ਸੀਗੇ। ਕੀ ਕਹਿਣਾ ਚਾਹੁੰਦੇ ਮਾਤਾ ਜੀ?
ਕੋਈ ਵੀ ਹੁਣ ਪੁਲਿਸ ਮੁਲਾਜ਼ਮਾਂ ਦੇ ਤੇ ਕੋਈ ਗੱਲਬਾਤ ਹੋ ਜੇ ਤੇ ਉਹਨਾਂ ਨੂੰ ਤਾਂ ਨੌਕਰੀਆਂ ਦਿੱਤੀਆਂ ਜਾਂਦੀਆਂ, ਹੁਣ ਇਹਨਾਂ ਦਾ ਸਾਥ ਕੌਣ ਦਊਗਾ ਦੱਸੋ? ਮੈਂ ਸਰਕਾਰਾਂ ਨੂੰ ਪੁੱਛਦੀ ਆ। ਹੁਣ ਦੋ ਨੌਜਵਾਨ ਛੋਟੇ ਛੋਟੇ ਬੱਚੇ ਆ, ਪਰਿਵਾਰਾਂ ਪਰਿਵਾਰ ਸਾਡੇ ਕੋਲ ਦੇਖਿਆ ਨਹੀਂ ਜਾਂਦਾ, ਬੱਚਿਆਂ ਦਾ ਸਹਾਰਾ ਕੌਣ ਬਣੂਗਾ ਪੁੱਛਦੀ ਸਰਕਾਰਾਂ ਨੂੰ ਮੈਂ, ਕਿਉਂਕਿ ਇੰਨਾ ਜਲੀਲ ਕਰਕੇ ਆਪਾਂ ਬੇਗੁਨਾਹ ਤੋਂ ਉਹ ਉਹਨਾਂ ਨੇ ਕਿਹੜਾ ਕਤਲ ਕੀਤਾ ਸੀ, ਕੀ ਕਰਤਾ ਸੀ? ਇੱਕ ਨਜਾਇਜ਼ ਜਿਹੜਾ ਆਪਾਂ ਚੋਰੀ ਦਿੰਦਾ ਉਹਨੇ ਛਾਣਬੀਣ ਵੀ ਹੋ ਸਕਦੀ ਸੀ, ਕੀ ਨਹੀਂ ਕਰ ਸਕਦੀ ਪੰਜਾਬ ਪੁਲਿਸ? ਛਾਣਬੀਣ ਨਹੀਂ ਕਰਨਾ ਇਹਨਾਂ ਦਾ ਹੱਕ ਬਣਦਾ ਸੀ ਵੀ ਚੋਰੀ ਹੋਈ ਵੀ ਆ ਕਿ ਜਾਂ ਨਹੀਂ ਹੋਈ। ਨਜਾਇਜ਼ ਉਹਨਾਂ ਨੂੰ ਜਲੀਲ ਕਰਕੇ ਨਜਾਇਜ਼ ਉਹਨਾਂ ਦੇ ਹੱਕਦਾਰ ਮੌਤ ਦੇ ਜ਼ਿੰਮੇਵਾਰ ਸਰਕਾਰਾਂ ਜਿਹੜੀਆਂ ਆਪ ਬਣਦੀਆਂ ਵਾ। ਇਹ ਜੱਜਾਂ ਵਕੀਲਾਂ ਤੱਕ ਜਿੱਥੋਂ ਸਿੱਧਾ ਇਹ ਵੀਡੀਓ ਪਹੁੰਚਦੀ ਵੱਧ ਤੋਂ ਵੱਧ ਜੱਜਾਂ ਨੂੰ ਵੀ ਵਕੀਲਾਂ ਨੂੰ ਮੈਨੂੰ ਬੇਨਤੀ ਆ ਕਿ ਇਹਨਾਂ ਨੂੰ ਪਰਿਵਾਰਾਂ ਨੂੰ ਜਿਹੜਾ ਇਨਸਾਫ ਦਿਵਾਇਆ ਜਾਵੇ। ਇਹਨਾਂ ਜਿਹੜੇ ਬੱਚੇ ਆ ਉਹਨਾਂ ਦਾ ਕੀ ਕਸੂਰ ਆ? ਹੁਣ ਉਹਨਾਂ ਦੇ ਬਾਪ ਦਾ ਜਿਹੜਾ ਪਿਆਰ ਕੌਣ ਦਊਗਾ? ਕੋਈ ਖੜੂਗਾ? ਜਿਹੜਾ ਪਿਓ ਉਹਨਾਂ ਨੂੰ ਦਿੰਦਾ ਸੀ, ਉਹਨਾਂ ਘਰ ਦੇ ਵਿੱਚ ਰਾਸ਼ਨ ਪਾਣੀ ਚਲਾਉਂਦਾ ਸੀ, ਕੌਣ ਚਲਾਊਗਾ ਹੁਣ?
ਤੇ ਉਹ ਜਿਹੜਾ ਪੁਲਿਸ ਮੁਲਾਜ਼ਮ ਸੀ ਜਿਹਨੇ ਨੇ ਕੁਟਾਈ ਕਰੀ ਹੈ ਜੀ ਦੁਕਾਨ 'ਚ ਕਿਸੇ 'ਚ ਵਰਕਸ਼ਾਪ 'ਚ ਡਰਾਈਵਰਾਂ ਦੀ?
ਹਾਂਜੀ, ਮੁਲਾਜ਼ਮ ਸੀ, ਪਰ ਪਤਾ ਕੀ ਗੱਲ, ਹੁਣ ਸਾਡਾ ਪਰਿਵਾਰ ਹੋਵੇ ਤੇ ਮਿੰਟੋ ਮਿੰਟ ਚੱਕ ਲੈਂਦੇ ਆ। ਸਾਡੇ ਵਰਗੇ ਤੇ ਗੱਲ ਹੋਵੇ, ਸਿੰਘਾਂ ਤੋਂ ਹੋਵੇ, ਸਾਡੇ ਜਿਹੜੇ ਜਵਾਈ ਭਾਈ ਉਹ ਵੀ ਚੱਕੇ ਜਾਂਦੇ ਆ, ਸਾਡੀਆਂ ਧੀਆਂ ਵੀ ਚੱਕੀਆਂ ਜਾਂਦੀਆਂ। ਹੁਣ ਇਹਨਾਂ ਮੁਲਾਜ਼ਮਾਂ ਵਾਰੀ ਇਹਨਾਂ ਮੁਲਾਜ਼ਮਾਂ ਵਾਰੀ ਕਿਉਂ ਨਹੀਂ ਪਰਿਵਾਰ ਚੱਕਿਆ ਜਾਂਦਾ? ਕਿਉਂ ਇਹਨਾਂ ਵਾਰੀ ਕਿਉਂ ਇਹਨਾਂ ਦੀ ਸੇਫਟੀ ਦਿੱਤੀ ਜਾਂਦੀ ਪਈ ਆ ਸਰਕਾਰਾਂ ਨੂੰ? ਮੈਂ ਪੁੱਛਦੀ ਆ, ਕਿਉਂ ਹੱਕ ਸੱਚ ਦੇ ਉੱਤੇ ਸਰਕਾਰਾਂ ਕਿਉਂ ਨਹੀਂ ਖੜਦੀਆਂ? ਕਿਉਂ ਗਰੀਬ ਨਾਲ ਧੱਕਾ ਕੀਤਾ ਜਾਂਦਾ ਵਾ? ਵੱਧ ਤੋਂ ਵੱਧ ਜਿਹੜਾ ਵਾ ਇਹਨਾਂ ਨੂੰ ਇਨਸਾਫ ਦਿੱਤਾ ਜਾਵੇ, ਜਿੱਥੋਂ ਜਿੱਥੋਂ ਵੀਡੀਓ ਪਾਉਂਦੀ ਵੱਧ ਤੋਂ ਵੱਧ ਜਿਹੜਾ ਵਾ ਇਹ ਪਰਿਵਾਰਾਂ ਨੂੰ ਜਾਵੇ ਵੀ ਅਸੀਂ ਸਾਰਾ ਦਲ ਪੰਥ ਇਹਨਾਂ ਦੇ ਨਾਲ ਆ।
ਬਾਈ ਜੀ, ਮੈਂ ਗੁਰਪ੍ਰੀਤ ਸਿੰਘ ਲਹਿਰਾ ਤੁਹਾਨੂੰ ਇੱਕ ਤਸਵੀਰ ਦਿਖਾ ਰਿਹਾ ਜਿੱਥੇ ਨੌ ਪਾਤੜਾਂ ਵਿੱਚ ਧਰਨਾ ਲੱਗ ਰਿਹਾ। ਜੋ ਨੌਜਵਾਨ, ਜੋ ਵੀਡੀਓ ਫੇਸਬੁੱਕ ਤੇ ਚੱਲ ਰਹੀ ਆ, ਦੋ ਨੌਜਵਾਨਾਂ ਨੇ ਜ਼ਹਿਰ ਖਾ ਤੇ ਤੁਸੀਂ ਕਰ ਲਈ ਸੀ। ਉਸ ਪ੍ਰੰਦੀ ਧਰਨਾ ਲੱਦਿਆ ਹੋਇਆ ਅਤੇ ਨਿਹੰਗ ਜਥੇਬੰਦੀਆਂ ਵੀ ਪਹੁੰਚੀਆਂ ਨੇ, ਬੀਬੀ ਮਨਪ੍ਰੀਤ ਕੌਰ ਵੀ ਪਹੁੰਚੇ ਨੇ ਅਤੇ ਜਥੇਦਾਰ ਵੀ ਪਹੁੰਚੇ ਨੇ। ਪੂਰੀ ਫੁੱਲ ਸਪੋਰਟ ਕਰ ਰਹੇ ਨੇ ਵੀ ਅਸੀਂ ਤੁਹਾਡੇ ਨਾਲ ਆ। ਯਾਰ, ਦੋਸ਼ੀਆਂ ਤੇ ਪਰਚਾ ਹੋਣਾ ਚਾਹੀਦਾ ਤਾਂ ਜੋ ਦੋਸ਼ੀਆਂ ਨੂੰ ਸਜ਼ਾ ਮਿਲ ਸਕੇ। ਜਾਂ ਇੱਥੇ ਪੈਂਹਠ ਹਜ਼ਾਰ ਰੁਪਏ ਪਿੱਛੇ ਦੋ ਨੌਜਵਾਨਾਂ ਨੂੰ ਜਲੀਲ ਕਰਨਾ ਬਹੁਤ ਮਾੜੀ ਗੱਲ ਆ। ਉਹਨਾਂ ਨੇ ਫੇਰ ਵੀ ਕਹਿਤਾ ਸੀ ਵੀ ਅਸੀਂ ਮੋੜਦਾ, ਫੇਰ ਵੀ ਉਹਨਾਂ ਪਰਚੇ ਦਾ ਨਾਂ ਲੈ ਤੇ ਵੀ ਤੁਹਾਡੇ ਪਰਚਾ ਪਾਵਾਂ ਨੇ ਜਲੀਲ ਕਰਿਆ ਤੇ ਆਪਾਂ ਵੀਡੀਓ ਦੇਖੀ ਦੀ, ਤਾਂ ਹੀ ਉਹ ਨੌਜਵਾਨਾਂ ਨੇ ਅੱਤ ਤੇ ਵੀ ਐਂ ਤਾਂ ਆਪਾਂ ਜਲੀਲ ਹੋ ਜਾਏ, ਬੇਇੱਜ਼ਤੀ ਹੋਊ, ਬੇਇੱਜ਼ਤੀ ਤੋਂ ਡਰਦੇ ਮਾਰਿਆਂ ਨੇ ਤੁਸੀਂ ਕਰ ਲਈ। ਤਾਂ ਉਹਨਾਂ ਦੀ ਟੁੱਟ ਮਾਰ ਇੰਨੀ ਦਿੱਤੀ ਗਈ ਸੀ, ਹੱਦੋਂ ਜ਼ਿਆਦੇ ਹੱਦੋਂ ਜ਼ਿਆਦੇ ਟੁੱਟ ਮਾਰ ਦਿੱਤੀ, ਇਸ ਲਈ ਉਹਨਾਂ ਮੁੰਡਿਆਂ ਨੇ ਜ਼ਹਿਰ ਖਾ ਤੇ ਤੁਸੀਂ ਕਰ ਲਈ।
ਭਰਾਵਾਂ ਨੂੰ ਬੇਨਤੀ ਹੈ ਕਿ ਪੰਜ ਮਿੰਟ ਲਈ ਸਟੇਜ ਰੋਕਣੀ ਪੈ ਰਹੀ ਹੈ।
ਇਹ ਸਭ ਤੋਂ ਪਹਿਲਾਂ ਹੱਕ ਬਣਦਾ ਕਿ ਇਹਨਾਂ ਨੂੰ ਇਨਸਾਫ ਦਿਵਾਓ। ਹੁਣ ਮੈਂ ਬਾਹਰ ਸੀ, ਮੈਂ ਇੱਕ ਖਬਰ ਦੇਖ ਕੇ ਆਇਆ, ਤੁਸੀਂ ਤਾਂ ਮੌਜੂਦ ਹੋ ਇੱਥੇ।
ਬਾਈ ਜੀ, ਕਾਹਲੀ ਨਾ ਕਰੋ, ਦਸ ਮਿੰਟ ਖੜੋ, ਦਸ ਮਿੰਟ ਦਾ ਟਾਈਮ ਮੰਗਿਆ, ਕੋਈ ਗੱਲ ਨਹੀਂ।
ਬੇਨਤੀ ਇਹ ਹੈ ਵੀ ਸਰ, ਤੁਸੀਂ ਨਾ ਸਿਰਫ ਜਦੋਂ ਐਮਐਲਏ ਸਾਹਿਬ ਆਏ ਨੇ ਉਦੋਂ ਤੁਸੀਂ ਆਏ ਹੋ।
ਬਾਈ ਜੀ, ਗੱਲ ਚੱਲ ਰਹੀ ਹੈ, ਗੱਲ ਨਹੀਂ ਸੁਣਨੀ, ਸਮਝਿਆ ਕਰੋ ਦਸ ਮਿੰਟ।
ਅਸੀਂ ਉਹਦੇ ਧਰਨੇ ਦੇ ਵਿੱਚ ਬੈਠੇ ਆ, ਅਗਰ ਤੁਸੀਂ ਸਾਈਡ ਤੇ ਉਹਨਾਂ ਪਰਾਂ ਕਿਸੇ ਦਾ ਮੀਟਿੰਗ ਕਰਕੇ ਚੱਲ ਜਾਓਗੇ ਉਹਦਾ ਸਾਨੂੰ ਨਹੀਂ ਪਤਾ। ਧਰਨੇ ਦੇ ਵਿੱਚ ਸਾਰਾ ਸੰਗਤ ਖੜੀ ਹੈ, ਮਾਈਕ ਤੇ ਖੜ ਕੇ ਸਰ, ਸਰ ਇੱਕ ਮਿੰਟ ਪਲੀਜ਼। ਮੈਂ ਸੰਗਤ ਦੇ ਵਿੱਚ ਹੁਣ ਹਾਜ਼ਰੀ ਲਵਾਉਣਾ ਸਰ, ਸੰਗਤ ਹੱਥ ਖੜੇ ਮੈਂ ਕਰਾ ਦੇਣੇ ਕਿ ਮਾਮਲੇ ਸੰਗਤ ਦੇ ਕਿਆ ਹੋਇਆ ਕਿ ਸੰਗਤ।
ਹੈਲੋ ਬਾਈ ਜੀ, ਕਿਸੇ ਦੇ ਉੱਠ ਕੇ ਨਹੀਂ ਜਾਣਾ, ਬੈਠੋ ਸਾਰੇ ਬਣਾ ਕੇ। ਮੈਂ ਮੈਂ ਦੇਖੋ, ਮੇਰੀ ਗੱਲ ਸੁਣੋ ਇੱਕ ਮਿੰਟ। ਪ੍ਰਸ਼ਾਸਨ ਦੇ ਕੋਲ ਅਸੀਂ।